ਰਾਤ ਆਪਾਂ ਰਹੇ ਸੀਗੇ ਸਰਤਾਜ ਹੋਟਲ 'ਚੋਂ ਤੇ ਸੋਹਣਾ ਹੋਟਲ ਹੈ ਬਾਈ ਦਾ। ਸਾਹਮਣੇ ਨੰਬਰ ਹੈ, ਵੀਡੀਓ ਰੋਕ ਕੇ ਤੁਸੀਂ ਨੰਬਰ ਦੇਖ ਲੈਣਾ। ਤੇ ਬਾਈ ਬੜੇ ਘੈਂਟ ਬੰਦੇ ਨੇ, ਪੂਰਾ ਸਿਰਾ ਜਿਹਨੂੰ ਕਹਿੰਦੇ ਨੇ ਨਾ ਸਿਰਾ ਬੰਦਾ, ਜਮਾ ਸਿਰੇ ਬੰਦੇ ਨੇ ਆਏ। ਤੇ ਆ ਬਾਈ ਅੰਕਿਤ ਆਪਣਾ ਘੈਂਟ ਬੰਦਾ। ਇਹ ਕਿਚਨ ਅੰਕਲ ਜੀ ਹੈ, ਇਹਨਾਂ ਦਾ ਇਹ ਹੋਟਲ ਹੈ। ਅੰਕਲ ਜੀ ਬਹੁਤ ਪਿਆਰ, ਲਵ you ਹੈ, ਤੁਸੀਂ ਬਹੁਤ ਰਿਸਪੈਕਟ ਕਰਦੇ ਹੋ। ਅੱਗੇ ਕੋਈ ਵੀ ਇੱਥੇ ਆਏਗਾ ਤੇ ਅਸੀਂ ਇਹੀ ਕਹਾਂਗੇ ਕਿ ਤੁਹਾਡੇ ਵਾਲਾ ਹੋਟਲ 'ਚੋਂ।
ਜ਼ਰੂਰ ਜ਼ਰੂਰ।
ਠੀਕ ਹੈ ਜੀ, ਓਕੇ। ਤੇ ਬਿੱਟੀ ਬਾਈ,
ਬੰਦੇ ਵੀ ਓਨਰ ਦਾ ਬੜਾ ਸਿਰਾ ਬੰਦਾ। ਹਾਂ।
ਬਿੱਟੀ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਯਾਰ, ਤੁਸੀਂ ਆਏ।
ਬਾਈ ਬਾਈ ਜੱਗ ਜਿਉਂਦਿਆਂ ਦੇ ਮੇਲੇ ਮਿੱਤਰਾ, ਜਲਦੀ ਮਿਲਾਂਗੇ ਦੁਬਾਰੇ।
ਹਾਂ ਬਿਲਕੁਲ ਬਿਲਕੁਲ। ਤੇ ਬਾਈ ਇੱਥੋਂ ਵਾਪਸ ਜਾਣਗੇ ਤੇ ਆਪਾਂ ਚੱਲਦੇ ਆਂ ਗਾਂਹ। ਵੀਡੀਓ ਦੇਖਦੇ ਸਾਰੇ ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਨਿਕਲ ਗਏ ਹਾਂ ਜੀ ਕੰਡਾ ਘਾਟ ਤੋਂ। ਕੰਡਾ ਘਾਟ ਤੋਂ ਜਾਵਾਂਗੇ ਆਪਾਂ ਸਾਧੂ ਪੁਲ। ਇੱਥੋਂ ਹੈਗਾ ਸਾਧੂ ਪੁਲ 15 ਤੋਂ 20 ਕੁ ਕਿਲੋਮੀਟਰ। ਤੇ ਸਾਧੂ ਪੁਲ ਤੱਕ ਕੰਮ ਰੈਲਾ ਹੀ ਆ, ਜ਼ਿਆਦਾ ਚੜ੍ਹਾਈ ਨਹੀਂ ਹੈਗੀ, ਘੱਟ ਹੀ ਹੈ। ਤੇ ਉਸ ਤੋਂ ਅੱਗੇ ਫਿਰ ਚਹਿਲ ਤੱਕ ਤਕੜਾ ਕੰਮ। ਸਾਧੂ ਪੁਲ ਆ ਬੋਰਡ ਦੱਸੀ ਜਾਂਦਾ ਕਿ 11 ਕਿਲੋਮੀਟਰ ਹੈਗਾ, ਯਾਨੀ ਕਿ 11 ਕਿਲੋਮੀਟਰ, 11 ਦਾ 12 13 ਲਾ ਲਓ, ਕਿਉਂਕਿ ਇਹਨਾਂ ਦੇ ਬੋਰਡ ਵੀ ਗਲਤੀ ਹੁੰਦੇ ਨੇ। ਸੋ ਉੱਥੋਂ ਤੱਕ ਤਾਂ ਕੰਮ ਰੈਲਾ ਤੇ ਉਦੋਂ ਅੱਗੇ ਫਿਰ ਥੋੜਾ ਕੰਮ ਹਾਰਡ ਹੈ, ਕਿਉਂਕਿ 2250 ਮੀਟਰ ਤੇ ਹੈਗਾ ਆਪਣਾ ਚਹਿਲ। ਤੇ ਇਸ ਟਾਈਮ ਅਸੀਂ ਲਗੇ ਫਿਰਦੇ ਹਾਂ 14, 1350 ਦੇ ਲਗੇ ਫਿਰਦੇ ਆਪਾਂ। ਸੋ ਸਵੇਰ ਦਾ ਟਾਈਮ ਹੈ, ਮੌਸਮ ਬੜਾ ਸੋਹਣਾ ਹੈ, ਮੀਂਹ ਪੈ ਕੇ ਹਟਿਆ ਤੇ ਲਿੰਕ ਰੋਡ ਤੇ ਜਾ ਰਹੇ ਹਾਂ। ਤੇ ਸਾਈਕਲਿੰਗ ਦੇ ਵਿੱਚ, ਰਿਮੋਟ ਏਰੀਏ ਦੇ ਵਿੱਚ ਸਾਈਕਲਿੰਗ ਕਰਨ ਦਾ ਸਵਾਦ ਵੱਖਰਾ ਹੈ ਪਹਾੜਾਂ 'ਚੋਂ, ਕਿਉਂਕਿ ਵੱਡੇ ਰੋਡਾਂ ਤੇ ਤਾਂ ਟ੍ਰੈਫਿਕ ਹੀ ਮਾਰ ਦਿੰਦੀ ਹੈ। ਸੋ ਜੁੜੇ ਰਿਹਾ ਜੇ, ਬਲੌਗ ਨੂੰ ਲਾਸਟ ਤੱਕ ਵੇਖਿਆ ਕਰੋ ਮੇਰੇ ਵੀਰ, ਤੁਹਾਨੂੰ ਰਿਕੁਐਸਟ ਹੈ ਹੱਥ ਜੋੜ ਕੇ, ਤੇ ਲਾਈਕ ਜ਼ਰੂਰ ਕਰਿਆ ਕਰੋ, ਤੁਹਾਡੇ ਲਾਈਕ ਨਾਲ ਹੌਸਲਾ ਵੱਧਦਾ ਹੈ। ਤੇ ਕੰਡਾ ਘਾਟ ਤੋਂ ਚਹਿਲਵਨ ਜਿਹੜਾ ਰਾਹ ਜਾਂਦਾ ਹੈ ਨਾ, ਨਿੱਕਾ ਜਿਹਾ ਰਾਹ ਹੈ, ਤੇ ਉਹਦੇ ਉੱਤੇ ਵਿਊ ਬਾਹਲੇ ਸੋਹਣੇ ਨੇ। ਪਿੱਛੇ ਦੇਖੋ, ਸੋਹਣੀ ਖੂਬਸੂਰਤੀ ਹੈ। ਤੇ ਥੱਲੇ ਕੋਈ ਨਦੀ ਵੀ ਚੱਲ ਰਹੀ ਹੈ, ਇਹ ਨਹੀਂ ਪਤਾ ਕਿਹੜੀ ਹੈ। ਤੇ ਬੜਾ ਘੈਂਟ ਕੰਮ ਇੱਥੇ, ਬੜਾ ਸੋਹਣਾ ਵਿਊ ਹੈ, ਨਿੱਕੀ ਜਿਹੀ ਸੜਕ ਹੈ, ਨਾ ਇੰਨੀ ਟ੍ਰੈਫਿਕ ਹੈ, ਤੇ ਜਗ੍ਹਾ ਜਗ੍ਹਾ ਹੋਟਲ ਬਣੇ ਹੋਏ ਨੇ। ਰਹਿਣਾ ਖਾਣਾ ਪੀਣਾ ਦਾ ਵੀ ਕੋਈ ਐਡਾ ਉਹ ਚੱਕਰ ਨਹੀਂ ਹੈਗਾ, ਜਿੱਥੇ ਮਰਜ਼ੀ ਤੁਸੀਂ ਰਹਿ ਸਕਦੇ ਹੋ। ਤੇ ਚਲਦੇ ਚਲਾਉਂਦੇ ਚਲਦੇ ਚਲਾਉਂਦੇ ਕੀ ਹੋਇਆ, ਇੱਕ ਮੰਦਿਰ ਆਇਆ, ਸ਼ਿਵਜੀ ਮਹਾਰਾਜ ਜੀ ਦੀ ਮੂਰਤੀ ਹੈ, ਨਿੱਕਾ ਜਿਹਾ ਮੰਦਿਰ ਹੈ। ਤੇ ਪਾਣੀ ਆਪਾਂ ਗਲਤੀ ਕਰ ਗਏ ਸੀ ਇੱਕ ਨਿੱਕੀ ਜਿਹੀ, ਪਾਣੀ ਆਪਾਂ ਭਰਿਆ ਨਹੀਂ ਉੱਥੋਂ। ਇੱਥੇ ਝਰਨਾ ਹੈਗਾ, ਝਰਨੇ ਤੋਂ ਭਰਨੇ ਆ ਪਾਣੀ। ਬਾਈ ਸਿਆਂ, ਝਰਨੇ ਤੱਕ ਤਾਂ ਜਾਇਆ ਨਹੀਂ ਜਾਣਾ। ਕਿੱਧਰੋਂ ਕਿੱਧਰੋਂ? ਉਧਰ ਜਗ੍ਹਾ ਹੈਗੀ ਹੈ? ਝਰਨਾ ਤਾਂ ਦੂਰ। ਆਹ ਹੈਗਾ ਹੈਗਾ ਹੈਗਾ, ਆਹ ਹੈਗਾ ਪੀਣੇ ਦਾ ਪਾਣੀ। ਪਾਣੀ ਪੀਨੇ ਆ। ਠੰਡ 'ਚ ਲਗੇ ਫਿਰਨੇ ਆ, ਭਾਵੇਂ ਮੌਸਮ ਠੰਡਾ ਇੱਥੇ, ਪਰ ਪਿਆਸ ਪਾਣੀ ਦੀ ਫਿਰ ਵੀ ਲੱਗਦੀ ਆ। ਸਾਹਮਣੇ ਬੋਰਡ ਇਹ ਦੱਸੀ ਜਾਂਦਾ ਹੈ ਕਿ ਸੱਜੇ ਨੂੰ ਚੈਲ ਤੇ ਖੱਬੇ ਨੂੰ ਇੱਧਰ ਔਰੀ। ਔਰੀ ਨਿੱਕਾ ਜਿਹਾ ਪਿੰਡ ਹੈ ਇੱਕ, ਬਟ ਸੁਣਿਆ ਕਿਸੇ ਲੋਕਲ ਬੰਦੇ ਤੋਂ ਪੁੱਛਿਆ ਸੀਗਾ, ਕਹਿੰਦੇ ਬੜਾ ਸੋਹਣਾ ਪਿੰਡ ਹੈ, ਵਿਊ ਬੜੇ ਸੋਹਣੇ ਨੇ। ਤੇ ਆਪਾਂ ਇੱਧਰੋਂ ਦੀ ਜਾ ਰਹੇ ਹਾਂ, ਥੱਲੇ ਜਾਣਾ ਤੇ ਸਾਧੂ ਪੁਲ ਦੇ ਨੇੜੇ ਤੇੜੇ ਆ ਗਏ ਆਪਾਂ। ਆਪਾਂ ਤੁਰਦੇ ਤੁਰਦੇ ਆ ਗਏ ਇੱਕ ਢਾਬੇ ਤੇ। ਆ ਖੜੇ ਆਪਣੇ, ਆ ਗਏ ਬਾਈ, ਆ ਗਏ। ਤੇ ਚਾਹ ਪੀਂਦੇ ਆ ਹੁਣ। ਆ ਬਾਈ ਦਾ ਨਿੱਕਾ ਜਿਹਾ ਕੈਫੇ, ਪੇਟੀਐਮ ਕਰਦੇ ਜੀ। गौर से देखिए इसको, जानते हो? ਸਵੇਰੇ ਜਦੋਂ ਆਪਾਂ ਕੰਡਾ ਘਾਟ ਤੋਂ ਚੱਲੇ ਸੀਗੇ, ਕੰਡਾ ਘਾਟ ਦਾ ਐਲੀਵੇਸ਼ਨ ਹੈਗਾ ਸੀ ਜੀ 1400 ਮੀਟਰ, 1400 ਮੀਟਰ। ਤੇ ਕੰਡਾ ਘਾਟ ਤੋਂ ਲੈ ਕੇ ਸਾਧੂ ਪੁਲ ਤੱਕ ਉਤਰਾਈ, ਤੇ ਸਾਧੂ ਪੁਲ ਦਾ ਹੈਗਾ ਸੀਗਾ ਐਲੀਵੇਸ਼ਨ 1100 ਤੇ 50 ਮੀਟਰ। ਤੇ ਸਾਧੂ ਪੁਲ ਤੋਂ ਚੈਲ ਹੈਗਾ 16 ਕਿਲੋਮੀਟਰ, ਤੇ 16 ਕਿਲੋਮੀਟਰ ਦੇ ਵਿੱਚ ਆਪਾਂ 1150 ਤੋਂ 2250 ਤੇ ਜਾਣਾ ਹੈ,
2250 ਮੀਟਰ,
2250 ਮੀਟਰ ਤੇ ਜਾਣਾ ਹੈ। ਤੁਸੀਂ ਇਹ ਹਿਸਾਬ ਲਾ ਲਓ 3500 ਫੁੱਟ, ਹਾਂ 11 ਤੀਆ 33 ਹਨਾ, 3500 ਫੁੱਟ ਦਾ ਐਲੀਵੇਸ਼ਨ ਸਿਰਫ 16 ਕਿਲੋਮੀਟਰ ਦੇ ਅੰਦਰ ਕਰਨਾ ਹੈ ਤੇ ਧੂੰਆਂ ਕਢਵਾ ਦੇਣਾ ਹੈ।
3500 ਫੁੱਟ ਦੀ ਉਚਾਈ, 16 ਕਿਲੋਮੀਟਰ ਧੂਆਂ ਕੱਢ ਚੜਾਈ।
ਕੰਮ ਅੜ ਜਾਣਾ ਹੁਣ।
ਨਜ਼ਾਰਾ ਹੀ ਚੜ੍ਹਾਈ ਬਹੁਤ ਆ ਪਰ ਆਨੰਦ ਬਹੁਤ ਆ।
ਕੋਈ ਨਾ। ਪਰ ਇਹ ਆ ਕਿ ਇਹ ਰੋਡ ਦੀ ਖੂਬਸੂਰਤੀ ਇਹ ਆ ਕਿ ਸ਼ਾਂਤ ਹੈ, ਹੈ ਨਾ, ਇੰਨੀ ਡਿਸਟਰਬੈਂਸ ਨਹੀਂ ਹੈਗੀ। ਰੋਡ ਸੋਹਣਾ ਹੈ, ਸ਼ਾਂਤ ਹੈ, ਦੇਖੋ ਕੋਈ ਚੀਜ਼ ਨਹੀਂ ਆ ਰਹੀ, ਨਜ਼ਾਰਾ ਹੈ, ਮੌਸਮ ਵੀ ਠੀਕ ਹੈ।
ਸਿੰਗਲ ਸੜਕ ਹੈ ਤੇ ਨਜ਼ਾਰਾ ਬਹੁਤ ਆ ਰਿਹਾ। ਜ਼ੋਰ ਲੱਗ ਰਿਹਾ ਪਰ ਮਹਿਸੂਸ ਨਹੀਂ ਹੋ ਰਿਹਾ ਵੀ ਨਾ ਹੋਈ ਪਈ ਹੈ, ਆਨੰਦ ਆ ਰਿਹਾ।
ਹਾਂ ਨਾ, ਬਹੁਤ ਬਹੁਤ ਬਹੁਤ।
ਬਹੁਤ ਸੋਹਣਾ ਰਸਤਾ, ਵਿਊ ਬਹੁਤ ਸੋਹਣੇ, ਬਹੁਤ ਆਨੰਦ ਆ ਰਿਹਾ।
ਮਿਲਦੇ ਹਾਂ ਅੱਗੇ। ਸਾਈਕਲ ਚੱਲਦਾ ਇੱਥੇ ਜਮਾ ਕੀੜੀ ਦੀ ਚਾਲ, ਉਹਦਾ ਖੜਮਾ ਕੰਮ ਆ। ਪਿੱਛੇ ਚੈੱਕ ਕਰੋ, ਉਹ ਆਪਣਾ ਬਾਈ ਲਗਾ ਦਾ, ਇੱਥੋਂ ਆਇਆ। ਸਾਈਕਲ ਖਰਾਬ ਕੀ ਹੋ ਗਿਆ ਸੀ, ਡਿਸਕ ਲੱਗਣ ਲੱਗ ਗਈ ਸੀ ਨਾਲ, ਤੇ ਡਿਸਕ ਹੁਣ ਸੈੱਟ ਕੀਤੀ ਹੈ। ਤੇ ਆਹ ਸਮਾਨ ਸੀ ਜਿਹੜਾ ਇਹ ਥੱਲੇ ਰੱਖਿਆ ਹੋਇਆ ਸੀ, ਮਾੜੇ ਮਾੜੇ ਘੁਮੱਕੜ ਕਹਿਣਾ, ਜਿਹੜਾ ਸਮਾਨ ਉੱਪਰ ਰੱਖਣਾ ਹੁੰਦਾ ਥੱਲੇ ਰੱਖਿਆ। ਪਹਿਲਾਂ ਦੋਵੇਂ ਬੈਗ ਛੰਡੇ, ਫਿਰ ਇਹਨੂੰ ਲੱਭਿਆ, ਸਾਰਾ ਸਮਾਨ ਭਾਂਡੇ ਖਿਲਾਰੇ ਇੱਥੇ। ਸਾਡੇ ਨਾਲ ਤਾਂ ਅੱਜ ਜੋਨੀ ਲਿਵਰ ਵਾਲੀ ਗੱਲ ਬਣੀ ਆ, ਜਿਵੇਂ ਉਹਨੇ ਫਿਲਮ ਦੇ ਵਿੱਚ ਤਾਂ ਉਹ PWD ਵਾਲਾ ਰੋਲਰ ਖੋਲ ਲਿਆ ਇੱਕ ਫਿਲਮ 'ਚ ਬਾਈ, ਉਹਨੂੰ ਆਂਦਾ ਇਹਨੂੰ ਬੰਨ, ਆਂਦਾ ਮੈਨੂੰ ਤਾਂ ਖੋਲਣਾ ਖੋਲਣਾ ਆਉਂਦਾ ਸੀ, ਕਾ ਬੰਨਣਾ ਨਹੀਂ ਆਉਂਦਾ।
ਹਾਂ ਹਾਂ, ਮੇਰੀ ਖੋਲਣ ਦੀ ਲੇਬਰ ਦੇ ਦਿਓ, ਬਣਾਓ ਜਿੱਥੋਂ ਮਰਜ਼ੀ ਕਹਿੰਦਾ।
ਮੈਨੂੰ ਖੋਲਣ ਦੀ ਲੇਬਰ ਦੇ ਦਿਓ, ਮੈਨੂੰ ਬੰਨਣਾ ਨਹੀਂ ਆਉਂਦਾ। ਸਾਡੇ ਨਾਲ ਵੀ ਉਹੀ ਬਣੀ ਅੱਜ ਬਾਈ ਓਏ।
ਸਹੀ ਗੱਲ ਆ।
ਚਲੋ ਮਿਲਦੇ ਹਾਂ ਅੱਗੇ।
ਠੀਕ।
ਚਹਿਲ ਦੀ ਚੜ੍ਹਾਈ ਨੇ ਰਾਟ ਪਵਾਈ ਪਈ ਹੈ। ਕਿਲੋਮੀਟਰ ਅਜੇ ਵੀ 5 ਪਿਆ, ਬਟ ਧੂੰ ਕਢਾਤਾ ਧੂੰ। ਖੜੀ ਚੜ੍ਹਾਈ ਆ ਖੜੀ, ਇੱਥੇ ਕੋਈ ਚੀਜ਼ ਕੰਮ ਨਹੀਂ ਕਰਦੀ ਵੀ ਚੋਕਲੇਟਾਂ ਕੀ, ਕੇਲੇ ਕੀ, ਚਾਹ ਕੀ, ਮਿੱਠਾ ਕੀ, ਐਨਰਜੀ ਦਾ ਸੱਤਿਆਨਾਸ਼ ਕਰਤਾ ਹੈ। ਤੇ ਸਮਾਂ ਵੀ 4:30 ਹੋ ਗਏ ਨੇ, ਲੱਗੇ ਜਾਂਦੇ ਹੌਲੀ ਹੌਲੀ ਅਜੇ। ਤੇ ਇੱਥੇ ਮੌਸਮ 'ਚ ਥੋੜ੍ਹੀ ਠੰਡਕ ਆ ਗਈ ਹੈ। ਅੱਗੇ ਥੱਲੇ ਗਰਮੀ ਸੀਗੀ, ਥੱਲੇ ਚੀੜ ਦੇ ਹੀ ਪੇਡੇ, ਹੁਣ ਪੇਡੇ ਵੀ ਚੇਂਜ ਹੋ ਜਾਣਗੇ। ਚੀੜ ਦਾ ਪੇਡਾ ਥੋੜ੍ਹਾ ਗਰਮ ਹੁੰਦਾ ਤੇ ਗਾਂਹ ਜਿਹੜੇ ਪੇੜ ਆਉਣਗੇ ਉਹ ਠੰਡੇ ਹੁੰਦੇ ਨੇ। ਸੋ ਮੌਸਮ 'ਚ ਵੀ ਬਦਲਾਵ ਆਏਗਾ, ਆ ਗਿਆ, ਆਏਗਾ ਕੀ। ਚੱਲਦੇ ਹਾਂ ਅੱਗੇ। ਕੰਮ ਵਧਿਆ ਪਿਆ ਹੈ। ਲੋਕ ਮੋਟਰਸਾਈਕਲਾਂ ਬੰਦ ਕਰਕੇ ਲਈ ਆਉਂਦੇ ਨੇ, ਸਾਡੇ ਗੁਰਦੇ ਜਵਾਬ ਦੇ ਗਏ ਨੇ। ਮਾਰ ਮਾਰ ਪੈਂਡਲ, ਮਾਰ ਮਾਰ ਪੈਂਡਲ ਸਾਡਾ ਹੋ ਗਿਆ ਨਾਸ।
ਕੀ ਮੈਂ ਕਿੱਥੇ ਪਹੁੰਚ ਗਿਆ?
ਬਿੱਟੀ ਕਿੱਥੇ ਪਹੁੰਚ ਗਿਆ?
ਭਵਾਨੀਗੜ੍ਹ।
ਬਸ ਬਿੱਟੀ ਫਿਰ ਬਿੱਟੀ।
ਕਹਿੰਦਾ ਕਿੰਨਾ ਰਹਿ ਗਿਆ ਚੈਲ? ਮੈਂ ਕਿਹਾ 5-6 ਕਿਲੋਮੀਟਰ।
ਹਾਂ।
ਕਹਿੰਦਾ ਬਈ ਮੈਂ ਸਾਧੂ ਪੁਲ ਤੋਂ ਮੋੜ ਦੇਖਿਆ ਚੜ੍ਹਦੇ, ਸਾਧੂ ਪੁਲ ਤੱਕ ਹੀ ਤੇ ਆਇਆ ਹੋਇਆ ਪਹਿਲਾਂ।
ਅੱਛਾ।
ਮੈਂ ਸਾਧੂ ਪੁਲ ਤੋਂ ਕਹਿੰਦਾ ਮੈਂ ਪੂਣੀ ਮੋੜ ਦੇਖਿਆ।
ਹਾਂ।
ਤੂੰ ਮੈਂ ਕਿਹਾ ਤੂੰ ਸਾਧੂ ਪੁਲ ਵਾਲਾ ਮੋੜ ਕੀ ਦੇਖਿਆ ਵਧੀਆ, ਅੱਗੇ ਆ ਕੇ ਦੇਖ ਚੜਾਈਆਂ ਕੀ ਰਹਿੰਦੀਆਂ।
ਅੱਛਾ। ਆ ਕਿਹੜੇ ਭਾਅ ਵਿਕਦੀ ਹੈ?
ਹਾਂ,
ਪਹਾੜਾਂ ਦੇ ਵਿੱਚ ਬਸ ਇਹੀ ਆ ਸਪੈਸ਼ਲ ਸਾਈਕਲ ਲਈ ਕਿ ਨਿੱਕਾ ਨਿੱਕਾ ਹੌਲੀ ਹੌਲੀ ਸਾਈਕਲ ਚਲਾਈ ਚੱਲੋ ਤੇ ਮੂੰਹ ਥੱਲੇ ਨੂੰ ਸੱਟੀ ਰੱਖੋ, ਮੂੰਹ ਨਹੀਂ ਚੱਕਣਾ ਬਿਲਕੁਲ ਵੀ।
ਮੂੰਹ ਉੱਪਰ ਨੂੰ ਦੇਖ ਕੇ ਚੜਾਈ ਦੇ ਕਿਤੇ ਜੀ ਘਬਰਾਉਂਦਾ ਹੋਵੇ।
ਹਾਂ, ਬਸ ਗਰਦਨ ਧੌਣ ਥੱਲੇ ਸੱਟੀ ਰੱਖੋ,
ਬਸ ਤੇ ਤੁਰੇ ਰਹੋ ਮਿੱਠੀ ਮਿੱਠੀ ਚਾਲ ਕਿ ਨਹੀਂ, ਚੱਲਦੇ ਰਹੋ ਬਸ।
ਤੁਰੇ ਰਹੋ, ਪੈਂਡਲ ਮਾਰੀ ਜਾਓ।
ਹਾਂ
ਜੇ ਰੁਕਣਾ ਵੀ ਏ ਤਾਂ ਥੱਲੇ ਨਹੀਂ ਉਤਰਨਾ ਸਾਈਕਲ ਤੋਂ, ਬਸ
ਹਾਂ, ਮਿੰਟ ਦੀ ਮਿੰਟ ਬਾਅਦ।
ਮਾੜਾ ਜਿਹਾ ਸਾਹ ਲਿਆ, ਫਿਰ ਪੈਂਡਲ ਮਾਰੇ।
ਹਾਂ,
ਫਿਰ ਸਾਹਮਣੇ ਬੋਰਡ ਇਹਦੇ ਚੋਂ ਆਏਗਾ ਕਿ ਨਹੀਂ ਆਏਗਾ? ਸ਼ਾਇਦ ਆਏਗਾ।
ਇਹਦੇ ਕਿਸ ਤਰ੍ਹਾਂ ਆਏ?
2 ਕਿਲੋਮੀਟਰ ਦੱਸੀ ਜਾਂਦਾ, ਚੈਲ ਰਹਿ ਗਿਆ। ਆਪਾਂ ਖੜੇ ਆ ਚੈਲ ਤੋਂ 2 ਕਿਲੋਮੀਟਰ ਪਿੱਛੇ ਤੇ ਚਹਿਲ ਨੇ ਚਹਿਲ ਕਰਾਤੀ ਆਪਣੀ। 11 ਵਜੇ ਚੱਲੇ ਸੀ, 5 ਵੱਜ ਗਏ ਨੇ। ਖੜਵੀਂ ਚੜ੍ਹਾਈ ਹੈ ਪੂਰੀ ਤੇ ਬਾਹਲਾ ਉੱਚਾ ਕੰਮ ਹੈ ਇੱਥੇ, ਸੱਚੀ ਬਾਹਲਾ ਉੱਚਾ। ਚੜ੍ਹਾਈ ਦਾ ਲੈਵਲ ਚੈੱਕ ਕਰਾਣੇ ਆ ਤੁਹਾਨੂੰ। ਇਹ ਉਹ ਦੇਖੋ ਸੜਕ, ਨਿੱਕਾ ਜਿਹਾ ਮੋੜ ਮੁੜਿਆ ਸਿਰਫ ਆ, ਤੇ ਇੱਕ ਮੋੜ ਦੇ ਵਿੱਚ ਘੱਟ ਤੋਂ ਘੱਟ ਵੀ 60 ਤੋਂ 70 ਮੀਟਰ ਦਾ ਐਲੀਵੇਸ਼ਨ ਹੈ। ਬਾਹਲਾ ਕੰਮ ਭਰਿਆੜ ਹੋਇਆ ਪਿਆ। ਕਿਉਂ ਬਾਬੇ?
ਹਾਂ, ਸਿਰਾ ਹੈ ਬਾਈ, ਸਿਰਾ ਭਰਿਆੜ ਵਾਲਾ ਹੀ ਕੰਮ ਆ।
ਹੈਂ?
ਇੱਕ ਮੋੜ ਮੁੜਿਆ, ਉਹ ਸੜਕ ਕਿੱਥੇ ਆ ਤੇ ਆ ਕਿੱਥੇ, ਸਿਰਫ ਇੱਕ ਮੋੜ ਮੁੜਿਆ।
ਹਾਂ, ਇੱਕ ਮੋੜ ਮੁੜਿਆ,
ਇਹਨੂੰ ਕਹਿੰਦੇ ਆ ਧੂਆਂ ਕੱਢ ਚੜਾਈ।
ਧੂੰਆਂ ਕੱਢ ਚੜਾਈ। ਖੈਰ ਧੂੰਆਂ ਜਿੰਨਾ ਨਿਕਲਣਾ ਸੀ ਸਾਡਾ ਨਿਕਲ ਗਿਆ, ਹੁਣ ਤਾਂ ਅਸੀਂ ਲੱਗ ਗਏ ਨੇੜੇ, ਹੁਣ ਨਹੀਂ ਦੱਬਦੇ।
ਨਿਕਲ ਗਿਆ। ਹਾਂ, ਹੁਣ ਨਹੀਂ ਦੱਬਦੇ।
ਚਹਿਲ ਦੇ ਬਿਲਕੁਲ ਪਹੁੰਚ ਗਿਆ ਨੇੜੇ ਤੇ ਪਿੱਛੇ ਬੋਰਡ ਲੱਗਾ ਹੋਇਆ ਸੀਗਾ ਕਿ ਗੁਰਦੁਆਰਾ ਸਾਹਿਬ ਹੈਗਾ 200 ਮੀਟਰ ਅੱਗੇ।
ਪੂਰਾ ਘੈਂਟ ਸਿਸਟਮ ਆ ਇੱਥੇ। ਸ਼ਾਮ ਹੋ ਗਈ ਆ, ਠੰਡ ਪੈਣ ਲੱਗ ਗਈ ਆ ਤੇ ਬਸ ਰਾਤ ਅੱਜ ਗਰਮ ਕੱਪੜਿਆਂ 'ਚ ਨਿਕਲਣੀ ਆ, ਕਿਉਂਕਿ ਅਜੇ ਤਾਂ ਅਸੀਂ ਸਾਈਕਲ ਚਲਾ ਕੇ ਆਏ ਆ, ਚੜ੍ਹਾਈਆਂ ਚੜ੍ਹਦੇ ਆਏ ਆ, ਅਜੇ ਲੱਗਦਾ ਸਾਨੂੰ ਗਰਮੀ ਲੱਗਦੀ ਹੈ, ਬਟ ਜਦੋਂ ਅਸੀਂ ਰੁਕ ਜਾਂਗੇ ਉਸ ਤੋਂ ਬਾਅਦ ਠੰਡ ਲੱਗਣੀ ਸ਼ੁਰੂ ਹੋ ਜਾਣੀ ਆ। ਸੋ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਆ, ਜਾ ਕੇ ਦੇਖਦੇ ਹਾਂ। ਲੋ ਜੀ, ਮੁਸ਼ੱਕਤ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਚੈਲ, ਡਿਸਟ੍ਰਿਕਟ ਸੋਲਨ। ਤੇ ਟਾਈਮ ਕਿੰਨਾ ਹੋ ਗਿਆ ਬਾਈ ਜੀ? ਟਾਈਮ ਹੋ ਗਿਆ ਹੋਣਾ 6:30, 6:15, 6:20 ਹੋ ਗਿਆ। ਤੇ ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ। ਪਿੱਛੇ ਗੁਰਦੁਆਰਾ ਸਾਹਿਬ ਹੈ ਤੇ ਇੱਥੋਂ ਪੈਦਲ ਲੈ ਕੇ ਆਣੇ ਪੈਂਦੇ ਨੇ ਸਾਈਕਲ, ਕਾਫੀ ਉੱਚਾ ਹਿਸਾਬ ਕਿਤਾਬ ਇਹਦਾ। ਤੇ ਗੱਲ ਐਵੇਂ ਆ ਕਿ ਹੁਣ ਆਪਾਂ ਲਾਣੇ ਆ ਟੈਂਟ, ਜਾਂ ਪੁੱਛਦੇ ਆ ਜੇ ਕੋਈ ਜਗ੍ਹਾ ਮਿਲ ਗਈ ਠੀਕ ਹੈ, ਨਹੀਂ ਟੈਂਟ ਲਾਈਏ। ਟੈਂਟ ਲਾ ਕੇ ਪੈਂਦੇ ਆ ਤੇ ਦਰਸ਼ਨ ਮੇਲੇ ਆਪਾਂ ਸਵੇਰੇ ਕਰਾਂਗੇ, ਕਿਉਂਕਿ ਥੱਕੇ ਪਏ ਆ, ਕੁਛ ਖਾ ਪੀ ਕੇ ਟਾਈਮ ਨਾਲ ਰੈਸਟ ਕਰਾਂਗੇ। ਸ਼ਾਇਦ ਦਰਸ਼ਨ ਮੇਲੇ ਅਸੀਂ ਕੱਲ੍ਹ ਸ਼ਾਮ ਨੂੰ ਕਰੀਏ। ਉਹਦੇ 'ਚ ਇਹ ਆ ਕਾਰਨ ਕਿਉਂਕਿ ਅਸੀਂ ਤੜਕੇ ਨਿਕਲ ਜਾਣਾ ਹੈ ਕੁਫਰੀ ਵਨ। ਹਾਂ ਬਾਈ ਜੀ, ਠੀਕ ਹੈ ਨਾ?
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਜੁੜੇ ਰਿਹਾ ਜੇ ਚੈਨਲ ਦੇ ਨਾਲ, ਦਰਸ਼ਨ ਮੇਲੇ ਆਪਾਂ ਸਵੇਰੇ ਕਰਦੇ ਹਾਂ। ਤੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ।
ਮਿਲਦੇ ਹਾਂ ਬਾਈ ਜੀ ਤੁਹਾਨੂੰ ਸਵੇਰੇ ਨਵੇਂ ਬਲੌਗ ਦੇ ਨਾਲ।
ਸਵੇਰੇ ਨਵੇਂ ਵਲੋਗ ਦੇ ਵਿੱਚ।